ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, healthharbal213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਬਹੁਤ ਵਧੀਆ ਆਈਟਮ, ਜਿਹੜੀ ਕਿ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖੂਗੀ, ਤੁਹਾਡੇ 'ਚ ਜਾਨ ਪਾ ਕੇ ਰੱਖੂਗੀ ਵਧੀਆ ਤੇ ਤੁਹਾਡੇ ਮੋਟਾਪੇ ਨੂੰ ਦੂਰ ਕਰੂਗੀ। ਠੀਕ ਹੈ ਜੀ। ਅਗਰ ਆਪਣੇ ਚੈਨਲ ਤੇ ਤੁਸੀਂ ਨਵੇਂ ਆਏ ਹੋ healthharbal213 ਤੇ, ਤਾਂ ਤੁਸੀਂ ਇਹਨੂੰ ਫੋਲੋ ਕਰਕੇ ਰੱਖੋ ਜੀ। ਅਗਰ ਆਪਣੀ YouTube ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤੀ, healthharbal213 ਆਪਣਾ YouTube channel ਹੈ ਜੀ, ਉਹਨੂੰ ਸਬਸਕ੍ਰਾਈਬ ਕਰਕੇ ਰੱਖੋ। ਤੇ ਆਜੋ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹ ਤੁਹਾਡੇ ਵਾਸਤੇ ਕੀ ਕੀ ਆਈਟਮਾਂ ਲੈ ਕੇ ਆਏ ਹਾਂ ਜਿਹੜੀਆਂ ਕਿ ਆਪਣੇ ਮੋਟਾਪੇ ਨੂੰ ਦੂਰ ਕਰਦੀਆਂ। ਆਪਾਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਬਹੁਤ ਵਧੀਆ ਆਈਟਮਾਂ, ਜਿਹੜੀਆਂ ਕਿ ਲਾਲ, ਪੀਲੀਆਂ, ਹਰੀਆਂ, ਮੈਂ ਕਹਿੰਦੀ ਹਾਂ ਰੰਗ ਬਰੰਗੀਆਂ ਜਿਹੜੀਆਂ ਆਪਾਂ ਲੈ ਕੇ ਆਏ ਹਾਂ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਜੀ ਤੇ ਦੇਖਦੇ ਰਹੋ ਤੁਸੀਂ। ਆਪਾਂ ਨੇ ਪਹਿਲਾਂ ਕੀ ਕਰਨਾ ਜੀ, ਚੱਕ ਲਈ ਸ਼ਿਮਲਾ ਮਿਰਚ ਜਿਹੜੀ ਪੀਲੇ ਰੰਗ ਦੀ ਹੁੰਦੀ ਹੈ। ਇਹ ਵੀ ਅੱਜ ਕੱਲ੍ਹ ਰੰਗ ਬਰੰਗੀਆਂ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਰੰਗ ਠਾ ਠਾ ਕੇ ਇਹਨਾਂ 'ਤੇ ਲਾਏ ਹੋਏ ਨੇ ਜੀ। ਆਹ ਦੇਖੋ ਤੁਸੀਂ, ਹੁਣ ਆਪਾਂ ਪੀਲੀ ਤਾਂ ਕੱਟ ਲਈ ਜੀ ਤੇ ਹੁਣ ਆਪਾਂ ਲਾਲ ਪਰੀ ਨੂੰ ਵਾਢਾ ਲਾ ਦੇਣਾ ਹੈਗਾ। ਹੁਣ ਇਹਨੂੰ ਵੀ ਆਪਾਂ ਕੱਟ ਕੇ ਤੇ ਆਪਾਂ ਜਿਹੜਾ ਆਪਣੀ ਕੌਲੀ ਗਲਾਸ ਹੈਗਾ ਜੀ, ਆਪਾਂ ਇਹਦੇ ਨਾਲ ਭਰ ਲੈਣਾ। ਠੀਕ ਹੈ, ਤੁਸੀਂ ਵੀ ਇਸੇ ਤਰ੍ਹਾਂ ਭਰ ਲਿਓ ਜੀ। ਇਹ ਬਹੁਤ ਹੀ ਵਧੀਆ ਚੀਜ਼ ਹੈ, ਪ੍ਰੋਟੀਨ ਭਰਪੂਰ ਮਾਤਰਾ ਦੇ ਵਿੱਚ ਇਹਦੇ ਵਿੱਚ ਹੁੰਦਾ ਜੀ। ਤੇ ਆਪਾਂ ਨੂੰ ਪ੍ਰੋਟੀਨ ਅਗਰ ਆਪਾਂ ਜ਼ਿਆਦਾ ਲੈਂਦੇ ਹਾਂ ਤਾਂ ਫਿਰ ਹੀ ਆਪਣੇ ਮੋਟਾਪੇ 'ਤੇ ਕੰਟਰੋਲ ਹੁੰਦਾ ਜੀ। ਠੀਕ ਹੈ ਜੀ, ਪ੍ਰੋਟੀਨ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਮੋਟਾਪਾ ਘਟਾਉਣ ਵਾਸਤੇ। ਆਹ ਲਓ ਜੀ, ਆਪਾਂ ਹੁਣ ਜਿਹੜੀ ਹਰੀ ਸੀਗੀ ਵਿਚਾਰੀ, ਇਹ ਤਾਂ ਆਪਣੇ ਸੁੱਖ ਨਾਲ ਤੁਰੀ ਫਿਰਦੀ ਰਹਿੰਦੀ ਆ, ਹੈ ਨਾ, ਆਪਾਂ ਬਣਾ ਹੀ ਲੈਂਦੇ ਹਾਂ। ਤੇ ਆਹ ਲਾਲ ਪੀਲੀਆਂ ਜਿਹੀਆਂ ਕਦੇ ਕਦੇ ਲਿਆਈ ਦੀਆਂ ਨੇ ਭਾਈ, ਮਹਿੰਗੀਆਂ ਨਾ ਬਾਹਲੀਆਂ, ਤਾਂ ਕਰਕੇ ਕੋਈ ਗੱਲ ਨਹੀਂ, ਤੁਸੀਂ ਮੋਟਾਪਾ ਘਟਾਉਣਾ ਤਾਂ ਲੈ ਆਇਆ ਕਰੋ, ਹੈ ਨਾ। ਤੇ ਮੈਨੂੰ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਲੱਗਣ ਲੱਗ ਜਾਂਦੀਆਂ, ਮੇਰੀ ਕਈ ਵਾਰੀ ਔਕਾਤ 'ਚੋਂ ਬਾਹਰ ਹੋ ਜਾਂਦਾ ਕੰਮ। ਤੇ ਆਹ ਲਓ ਜੀ, ਆਪਾਂ ਹੁਣ ਕੀ ਕੀਤਾ ਜੀ, ਖੀਰਾ ਜਿਹੜਾ ਕਿ ਸਲਾਦ ਦਾ ਰਾਜਾ ਹੈ ਜੀ ਇਹ। ਅਗਰ ਆਪਾਂ ਨਾ ਆਏ ਗਏ ਨੂੰ ਧਰੀਏ ਤਾਂ ਆਪਾਂ ਨੂੰ ਐਂ ਲੱਗਦਾ ਵੀ ਅਗਲਾ ਕਿਤੇ ਐਂ ਨਾ ਕਹਿ ਦੇ ਵੀ ਸਾਡੀ ਸੇਵਾ ਨਹੀਂ ਕੀਤੀ। ਧਰ ਦੇਈਦਾ ਜੀ, ਨਾਲੇ ਪਲੇਟ ਭਰ ਜਾਂਦੀ ਹੈ ਇਹਦੇ ਨਾਲ, ਨਾਲੇ ਸਵਾਦ ਲੱਗਦਾ ਰੋਟੀ ਦੇ ਨਾਲ ਇਹ, ਹੈ ਨਾ। ਤੇ ਆਹ ਲਓ ਜੀ, ਆਪਾਂ ਹੁਣ ਚੱਕ ਕੇ ਇਹਦਾ ਵੀ ਕੱਪ ਭਰ ਲੈਣਾ ਹੈਗਾ ਤੇ ਇਹ ਆਪਣੇ ਕੱਪਾਂ ਦੇ ਵਿੱਚ ਪਾ ਲਿਆ ਜੀ, ਵੀ ਆਪਾਂ ਨੂੰ ਚੱਲ ਇੰਨਾ ਕੁ ਗੇੜ ਰਹਿੰਦਾ ਹੈਗਾ ਵੀ ਆਪਾਂ ਇੰਨੀ ਇੰਨੀ ਚੀਜ਼ ਪਾ ਲਈ। ਇਹ ਤੁਸੀਂ ਵੀ ਭਾਈ ਐਂ ਕੱਪ ਭਰ ਲੈਣੇ ਆ, ਕੌਲੀਆਂ, ਗਲਾਸ ਜੋ ਵੀ ਤੁਹਾਡੇ ਕੋਲੇ ਹੋਇਆ ਉਹ ਚੱਕ ਕੇ ਭਰ ਲਓ। ਤੇ ਹੁਣ ਆਪਾਂ ਜਿਹੜਾ ਸਾਰਾ ਸਬਜ਼ੀਆਂ ਦਾ ਰਾਜਾ ਹੈਗਾ ਜੀ, ਇਹਦੇ ਬਿਨਾਂ ਤਾਂ ਬਾਹਲਾ ਮੁਸ਼ਕਲ ਹੋ ਜਾਂਦਾ। ਜਦੋਂ ਇਹ ਮਹਿੰਗਾ ਬਾਹਲਾ ਹੋ ਗਿਆ ਸੀ ਉਦੋਂ ਬੜਾ ਔਖਾ ਲੱਗਦਾ ਸੀਗਾ, ਹੈ ਨਾ। ਇਹਦੇ ਬਿਨਾਂ ਸਬਜ਼ੀ ਨਹੀਂ ਸਵਾਦ ਲੱਗਦੀ, ਕਰੀਏ ਕੀ। ਇੱਕ ਇਹ ਤੇ ਇੱਕ ਹਰੀਆਂ ਮਿਰਚਾਂ ਹੋਣੀਆਂ ਜ਼ਰੂਰੀ ਹੈ, ਤੇ ਸਬਜ਼ੀ ਭਾਵੇਂ ਭਾਈ ਕਾਸੇ ਦੀ ਹੋਵੇ, ਪਰ ਇਹ ਜ਼ਰੂਰੀ ਹੈ ਸਬਜ਼ੀ ਦੇ ਵਿੱਚ ਹੋਣਾ ਤੇ ਸਲਾਦ ਦੇ ਵਿੱਚ ਵੀ ਇਹ ਜ਼ਰੂਰੀ ਹੈ। ਆਹ ਲਓ ਜੀ, ਜਿਹੜਾ ਹੁਣ ਪੂਰਾ ਹੁਣ ਸਿਖਰ 'ਤੇ ਹੋਣ ਵਾਲਾ ਜੀ ਇਹ ਰੇਟ ਦੇ ਵਿੱਚ, ਇਹ ਹੈ ਜੀ ਪਿਆਜ਼, ਹੈ ਨਾ। ਕਈ ਵਾਰੀ ਤਾਂ ਇਹ ਬਹੁਤ ਹੀ ਜ਼ਿਆਦਾ ਹਾਈ ਫਾਈ ਹੋ ਜਾਂਦਾ ਹੈਗਾ, ਬਹੁਤ ਇਹ ਆਪਦਾ ਉਹ ਕਰ ਲੈਂਦਾ, ਪਰ ਇਹ ਰੁੱਸ ਵੀ ਛੇਤੀ ਜਾਂਦਾ ਜੀ ਕਈ ਵਾਰੀ ਨਾ, ਮਤਲਬ ਕਿ ਸਬਜ਼ੀ ਸੁਬਜ਼ੀ 'ਚ ਨਾ ਪਾਈਏ ਤਾਂ ਫਿਰ ਸਬਜ਼ੀ ਸਵਾਦ ਨਹੀਂ ਬਣਦੀ। ਇਹ ਕਹਿੰਦਾ ਮੇਰੇ ਬਿਨਾਂ ਤੁਸੀਂ ਵੀ ਨਹੀਂ ਖਾ ਸਕਦੇ, ਹੈ ਨਾ। ਤੇ ਚਲੋ ਜੀ, ਆਪਾਂ ਨਾਲ ਨਾਲ ਆਹ ਤਿੱਖੀਆਂ ਨਿੱਕੀਆਂ, ਜਿੰਨੀ ਨਿੱਕੀ ਤੇ ਉਨੀ ਤਿੱਖੀ। ਆਹ ਲਓ ਜੀ, ਚੱਕ ਕੇ ਕੱਟ ਲਈਆਂ ਆਪਾਂ ਦੋ ਹਰੀਆਂ ਮਿਰਚਾਂ ਤੇ ਪਿਆਜ਼ ਦੇ ਵਿੱਚ ਹੀ ਰੱਖ ਲਈਆਂ। ਕੱਪ ਥੋੜ੍ਹੇ ਰਹਿ ਗਏ ਜੀ ਤੇ ਸਮਾਨ ਹੋ ਗਿਆ ਬਾਹਲਾ, ਚਲੋ ਕੋਈ ਗੱਲ ਨਹੀਂ ਜੀ।
ਆਪਾਂ ਹੋਰ ਕਿਸੇ ਕੌਲੇ ਬਾਟੇ 'ਚ ਪਾ ਲੈਣੇ ਆ। ਤੇ ਹੁਣ ਆਪਾਂ ਚੱਕ ਲਿਆ ਜੀ ਸਾਰੇ ਤੋਂ ਵੱਡਾ ਡੋਂਗਾ ਆਪਣਾ, ਤੇ ਆਹ ਲਓ ਜੀ, ਆਪਾਂ ਸਮਾਨ ਕੱਟ ਵੱਢ ਕੇ ਤੇ ਆਪਾਂ ਰੱਖ ਲਿਆ ਜੀ ਕੋਲੇ। ਤੇ ਆਹ ਤੁਸੀਂ ਦੇਖੋ ਜਿਹੜਾ ਸਮਾਨ ਰੱਖਿਆ ਪਿਆ, ਤੇ ਆਹ ਤੁਸੀਂ ਆਪਾਂ ਮਤਲਬ ਕਿ ਸਾਰਾ ਕੁਝ ਕਰਕੇ ਇਕੱਠਾ, ਤੇ ਆਹ ਚੱਕ ਲਿਆ ਜੀ ਮੈਂ ਵੱਡਾ ਡੋਂਗਾ ਕੰਚ ਦਾ, ਛੋਟਾ ਵਿਹਲਾ ਨਹੀਂ ਸੀਗਾ। ਤੇ ਮੈਂ ਆਖਿਆ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਤਾਂ ਮਤਲਬ ਚਾਹੀਦਾ ਹੈਗਾ ਰਲਾਉਣ ਵਾਸਤੇ ਸਮਾਨ, ਤੇ ਵੱਡਾ ਕੀ ਧੋਣੇ ਤਾਂ ਛੋਟਾ ਵੀ ਪਊਗਾ ਤੇ ਵੱਡਾ ਵੀ, ਹੈ ਨਾ। ਤੇ ਤਾਂ ਕਰਕੇ ਕੋਈ ਨਹੀਂ ਜੀ, ਐਂ ਨਾ ਆਖਿਓ ਕਿਤੇ ਵੀ ਕੌਲਾ ਐਡਾ ਵੱਡਾ ਚੱਕ ਲਿਆ। ਆਹ ਦੇਖੋ ਜੀ ਤੁਸੀਂ ਇਹਨੂੰ ਹੁਣ ਤੁਸੀਂ ਇਹਦੇ ਵਿੱਚ ਕਰ ਲਓ ਜੀ ਇਕੱਠਾ। ਅਗਰ ਤੁਸੀਂ ਡਾਈਟ ਵੀ ਕਰ ਰਹੇ ਹੋ ਨਾ, ਉਹਦੇ ਵਿੱਚ ਵੀ ਤੁਸੀਂ ਇਹ ਸਲਾਦ ਖਾਂਦੇ ਹੋ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜੀ। ਆਪਾਂ ਸਾਰਾ ਕੁਝ ਚੱਕ ਕੇ ਜਿਹੜਾ ਕੁਝ ਇਕੱਠਾ ਕੀਤਾ ਸੀ ਉਹ ਪਾ ਲਿਆ ਜੀ ਇਹਦੇ ਵਿੱਚ। ਤੇ ਤੁਸੀਂ ਦੇਖਿਓ, ਇੱਕ ਵਾਰੀ ਜ਼ਰੂਰ ਖਾ ਕੇ ਦੇਖਿਓ। ਜਦੋਂ ਤੁਸੀਂ ਇੱਕ ਵਾਰੀ ਖਾ ਲਿਆ, ਤੁਸੀਂ ਵਾਰ-ਵਾਰ ਇਹ ਮੰਗੋਗੇ ਵੀ ਆਪਾਂ ਉਹੋ ਜਿਹਾ ਸਲਾਦ ਹੀ ਤਿਆਰ ਕਰੀਏ, ਆਏ ਗਏ ਨੂੰ ਵੀ ਖਵਾਇਆ ਕਰੋਗੇ। ਉੱਤੇ ਆਪਾਂ ਨਿਚੋੜ ਲਿਆ ਜੀ ਨਿੰਬੂ, ਜਿਹਦੇ ਬਿਨਾਂ ਕੋਈ ਆਪਾਂ ਨੂੰ ਚੀਜ਼ ਨਹੀਂ ਟੇਸਟੀ ਲੱਗਦੀ। ਕਹਿੰਦੇ ਨਿੰਬੂ ਅਖੇ ਜੇ ਬਾਜੇ ਵਾਲੇ ਬਾਜਾ ਵਜਾਉਂਦੇ ਹੋਣ ਨਾ, ਤੇ ਨਿੰਬੂ ਉਹਦੇ ਕੋਲੇ ਲੈ ਕੇ ਤੇ ਉਹਦੇ ਕੋਲੇ ਚੂਸਣ ਲੱਗ ਜਾਓ ਸਾਹਮਣੇ ਖੜ੍ਹ ਕੇ, ਬਾਜੇ ਵਾਲੇ ਕੋਲੋਂ ਬਾਜਾ ਨਹੀਂ ਵੱਜਦਾ ਹੈਗਾ। ਬਈ ਮੈਂ ਸੁਣੀ ਆ ਗੱਲ, ਬਾਕੀ ਤੁਸੀਂ ਸੋਚ ਲਿਓ ਹੁਣ ਵੀ ਇਹ ਗੱਲ ਸਹੀ ਹੈ ਕਿ ਗਲਤ ਹੈ, ਹੈ ਨਾ। ਆਹ ਲਓ ਜੀ, ਹੁਣ ਆਪਾਂ ਨੇ ਕੀ ਕੀਤਾ ਜੀ, ਚੱਕ ਕੇ ਇਹਦੇ ਉੱਤੇ ਪਾਤਾ ਜੀ ਚਾਟ ਮਸਾਲਾ। ਠੀਕ ਹੈ ਜੀ, ਆਹ ਚਾਟ ਮਸਾਲਾ ਪਾਤਾ ਸਾਰਾ ਕੁਛ ਇਕੱਠਾ ਕਰਕੇ। ਹੁਣ ਜਿਹੜੀ ਮੇਨ ਚੀਜ਼ ਹੈ ਜੀ, ਆਪਾਂ ਪਾਈ ਹੈ ਜੀ ਦੁੱਧ ਦੀ ਕਰੀਮ। ਘਰੇ ਕਰੀਮ ਤਿਆਰ ਕਰਨੀ ਹੈ ਤੁਸੀਂ, ਫਾਲਤੂ ਬਾਜ਼ਾਰੋਂ ਲੈ ਕੇ ਨਹੀਂ ਆਉਣੀ ਜੀ। ਇਹ ਕਰੀਮ ਵਿੱਚ ਪਾ ਦਿਓ। ਸਲਾਦ ਦਾ ਓਨਾ ਚਿਰ ਅਸਰ ਨਹੀਂ ਪੂਰਾ ਹੁੰਦਾ ਜੀ ਫੈਟ ਘਟਾਉਣ ਵਾਸਤੇ, ਜਿੰਨਾ ਚਿਰ ਆਪਾਂ ਉਹਦੇ ਵਿੱਚ ਫੈਟ ਨਹੀਂ ਪਾਉਂਦੇ ਹੈਗੇ। ਠੀਕ ਹੈ ਜੀ, ਅਗਰ ਆਪਾਂ ਫੈਟ ਪਾਵਾਂਗੇ ਤਾਂ ਫੇਰ ਹੀ ਸਾਰੇ ਤੱਤ ਆਪਾਂ ਨੂੰ ਕੰਮ ਕਰਨ ਲੱਗਦੇ ਆ ਜੀ। ਫੈਟ ਵੀ ਜ਼ਰੂਰੀ ਹੈ, ਇਹ ਨਹੀਂ ਹੁੰਦਾ ਵੀ ਆਪਾਂ ਫੈਟ ਘਟਾ ਦਿਓ ਤੇ ਹੁਣ ਫੈਟ ਆਪਣੀ ਐਂ ਘੱਟ ਜੂ, ਐਂ ਫੈਟ ਨਹੀਂ ਘਟਦੀ ਹੁੰਦੀ ਜੀ। ਕਹਿੰਦੇ ਹੁੰਦੇ ਆ ਪਾਣੀ ਦਾ ਮਾਰਿਆ ਪਾਣੀ ਨਾਲ ਹਰਾ ਹੁੰਦਾ, ਉਹ ਗੱਲ ਹੋ ਜਾਂਦੀ ਹੈ ਵੀ ਅਗਰ ਫੈਟ ਜ਼ਿਆਦਾ ਚੜ੍ਹ ਗਿਆ ਤਾਂ ਉਹ ਫੈਟ ਨਾਲ ਹੀ ਘੱਟ ਹੁੰਦਾ ਹੈਗਾ। ਤੇ ਆਹ ਦੇਖੋ ਜੀ, ਬਸ ਇਹਨੂੰ ਕੌਲੀ ਭਰ ਲਿਆ ਕਰੋ ਤੇ ਖਾ ਲਿਆ ਕਰੋ। ਤੇ ਮੇਰੀ ਵੀਡੀਓ ਤੁਹਾਨੂੰ ਇਹ ਕਿਵੇਂ ਲੱਗੀ, ਕਿਵੇਂ ਤੁਹਾਨੂੰ ਵਧੀਆ ਲੱਗੀ, ਤਾਂ ਪਲੀਜ਼ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਵੱਧ ਕਰ ਦਿਓ ਜੀ। ਆਹ ਲਓ ਜੀ, ਆਪਾਂ ਤਾਂ ਹੁਣ ਆਪਦੀ ਕੌਲੀ ਲਈ ਭਰ ਕੱਪ ਹੈ ਜੀ ਮੇਰੇ ਕੋਲ ਕੁੰਡੇ ਵਾਲੇ। ਹੁਣ ਮੈਂ ਕੁੰਡਾ ਫੜ ਲੈਣਾ ਇੱਕ ਪਾਸਿਓਂ ਤੇ ਚਮਚਾ ਰੱਖ ਲੈਣਾ ਤੇ ਬੜੇ ਨਜ਼ਾਰੇ ਨਾਲ ਖਾਣਾ ਜੀ ਇਹਨੂੰ। ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਸੇ ਬੱਚਿਆਂ ਦੇ ਕੰਮ ਆਊ, ਭੈਣ ਭਰਾ ਦੇ ਕੰਮ ਆਊਗੀ ਜੀ ਇਹ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮਿੱਠੇ ਮਿੱਠੇ ਕਮੈਂਟ ਕਰਿਓ। ਤੇ ਆਹ ਖਾ ਲਈਏ ਆਪਾਂ ਨਮਕੀਨ ਤੇ ਕਮੈਂਟ ਮਿੱਠੇ।